ਆਈ ਹੈ ਵੀ ਜਿਹੜੇ ਅੰਡਰ ਏਜ ਬੱਚੇ ਆ ਜਿਹੜੇ ਉਹ ਡਰਾਈਵਿੰਗ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜਾ ਬਹੁਤ ਸਖਤ ਐਕਸ਼ਨ ਜਿਹੜਾ ਲਿਆ ਜਾ ਰਿਹਾ। ਤੇ 31 ਤਰੀਕ ਤੱਕ ਦਾ ਟਾਈਮ ਦਿੱਤਾ ਜੀ, 31 ਤਰੀਕ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਚਲਾਨ ਕਰਨੇ ਸ਼ੁਰੂ ਕਰਾਂਗੇ ਜੀ।
ਟ੍ਰੈਫਿਕ ਨਿਯਮਾਂ ਦੇ ਬਦਲਾਵ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਬਦਲਾਵ ਤੋਂ ਬਾਅਦ ਅੱਜ ਟ੍ਰੈਫਿਕ ਇੰਚਾਰਜ ਦੀ ਤਰਫੋਂ ਸੰਬਲ ਚੌਂਕ ਪਠਾਨਕੋਟ ਦੇ ਵਿੱਚ ਨਾਕਾ ਲਗਾ ਕੇ ਸਕੂਲ ਦੇ ਬੱਚੇ ਬੱਚੇ ਨੂੰ ਅਤੇ ਉਹਨਾਂ ਦੇ ਪੇਰੈਂਟਸ ਨੂੰ ਰੋਕ ਕੇ ਟ੍ਰੈਫਿਕ ਨਿਯਮਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੂੰ ਦੱਸਿਆ ਗਿਆ ਹੈ ਕਿ 31 ਜੁਲਾਈ ਤੱਕ ਬੱਚੇ ਆਪਣੇ ਡਰਾਈਵਿੰਗ ਲਾਇਸੈਂਸ ਜਿਹੜੇ ਨੇ ਉਹ ਬਣਵਾ ਲੈਣ, ਨਹੀਂ ਤਾਂ ਫਿਰ ਉਹਨਾਂ ਦੀ ਤਰਫੋਂ ਬੱਚਿਆਂ ਦੇ ਚਲਾਨ ਕੀਤੇ ਜਾਣਗੇ ਤੇ ਚਲਾਨ ਦਾ ਜੁਰਮਾਨਾ ਜਿਹੜਾ ਹੈ ਉਹ ਟ੍ਰੈਫਿਕ ਨਿਯਮਾਂ ਦੇ ਸਾਲ ਦੀ ਕੈਦ ਵੀ ਹੋਵੇਗੀ ਤੇ ਇੱਕ ਜਿਹੜਾ 25,000 ਜੁਰਮਾਨਾ ਹੈ ਉਹ ਵੀ ਦੇਣਾ ਪਵੇਗਾ। ਇਹ ਚਲਾਨ ਦੀ ਉਲੰਘਣਾ ਕਰਨ ਦੇ ਜਿਹੜੇ ਨੇ 25,000 ਰੁਪਇਆ ਜੁਰਮਾਨਾ ਹੈ। ਜੇਕਰ ਤੁਹਾਡਾ ਚਲਾਨ ਹੁੰਦਾ ਹੈ ਤਾਂ ਤੁਹਾਨੂੰ 25,000 ਰੁਪਇਆ ਜੁਰਮਾਨਾ ਦੇਣਾ ਪਵੇਗਾ ਤੇ 1 ਸਾਲ ਦੀ ਕੈਦ ਵੀ ਜਿਹੜੀ ਹੈ ਉਹ ਹੋ ਸਕਦੀ ਹੈ। ਉਹਨਾਂ ਨੇ ਕਿਹਾ ਹੈ, ਲੋਕਾਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕਰੋ ਤੇ ਡਰਾਈਵਿੰਗ ਲਾਇਸੈਂਸ ਜਿਹੜੇ ਨੇ ਉਹ ਬੱਚਿਆਂ ਦੇ ਬਣਵਾਓ ਤੇ ਬੱਚਿਆਂ ਨੂੰ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਘਰੋਂ ਬਾਹਰ ਜਿਹੜਾ ਹੈ ਉਹ ਬਿਲਕੁਲ ਨਾ ਨਿਕਲਣ ਦਿੱਤਾ ਜਾਵੇ। ਇਸ ਦੇ ਨਾਲ ਹੀ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਦੇਖ ਲੈਂਦੇ ਹਾਂ। ਤਸਵੀਰਾਂ ਦੇ ਵਿੱਚ ਟ੍ਰੈਫਿਕ ਇੰਚਾਰਜ ਜਿਹੜੇ ਨੇ ਉਹ ਬੱਚਿਆਂ ਦੇ ਮਾਪਿਆਂ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਸਮਝਾਉਂਦੇ ਨਜ਼ਰ ਆ ਰਹੇ ਨੇ। ਆਓ ਦੇਖ ਲੈਂਦੇ ਹਾਂ ਇਹ ਖਾਸ ਖਬਰ।
ਦੇਖੋ ਜੀ, ਮਾਨਯੋਗ ADGP ਸਾਹਿਬ ਟ੍ਰੈਫਿਕ ਔਰ ਮਾਨਯੋਗ SSP ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਨਵੀਂ ਪਾਲਿਸੀ ਆਈ ਹੈ ਵੀ ਜਿਹੜੇ ਅੰਡਰ ਏਜ ਬੱਚੇ ਆ ਜਿਹੜੇ ਉਹ ਡਰਾਈਵਿੰਗ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜਾ ਬਹੁਤ ਸਖਤ ਐਕਸ਼ਨ ਜਿਹੜਾ ਲਿਆ ਜਾ ਰਿਹਾ। ਔਰ ਪੇਰੈਂਟਸ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਟੂ ਵੀਲਰ ਜਾਂ ਫੋਰ ਵੀਲਰ ਉਨੀ ਦੇਰ ਨਾ ਚਲਾਉਣ ਨੂੰ ਦੇਣ ਜਿੰਨੀ ਦੇਰ ਉਹਦਾ ਲਾਇਸੈਂਸ ਨਹੀਂ ਬਣ ਜਾਂਦਾ, ਕਿਉਂਕਿ ਹੁਣ 25,000 ਰੁਪਏ ਉਹਦਾ ਫਾਈਨ ਹੈ ਤੇ 3 ਸਾਲ ਉਹਦੇ ਪੇਰੈਂਟਸ ਨੂੰ ਜਿਹੜੀ ਉਹ ਸਜ਼ਾ ਹੋਏਗੀ ਕੋਰਟ ਦੇ ਵਿੱਚ, ਤੇ ਬਹੁਤ ਸਖਤ ਸਜ਼ਾ ਹੈ। ਤੇ ਇਸ ਕਰਕੇ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ ਕਿ ਬੱਚਿਆਂ ਨੂੰ ਬਿਲਕੁਲ ਹੀ ਉਨੀ ਦੇਰ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਲਈ ਨਾ ਦਿਓ ਜਿੰਨੀ ਦੇਰ ਉਹਦਾ ਲਾਇਸੈਂਸ ਨਹੀਂ ਬਣ ਜਾਂਦਾ। ਅਫਸਰਾਂ ਵੱਲੋਂ ਬਹੁਤ ਜ਼ਿਆਦਾ ਸਖਤ ਹਦਾਇਤਾਂ ਨੇ, ਇਸ ਕਰਕੇ ਜਿਹੜੀ ਇਹਨਾਂ ਦੀ ਜਿਹੜੀ ਪਾਲਣਾ ਨਾ ਉਹ ਇਨ ਬਿਨ ਜਿਹੜੀ ਇਹ ਲੋਕਾਂ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਜਿਹੜੇ ਐਕਸੀਡੈਂਟ ਬੱਚਿਆਂ ਦੇ ਹੋ ਰਹੇ ਨੇ ਉਹ ਨਾ ਹੋਣ। ਇਹ 31 ਤਰੀਕ ਤੱਕ ਦਾ ਟਾਈਮ ਦਿੱਤਾ ਜੀ, 31 ਤਰੀਕ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਚਲਾਨ ਕਰਨੇ ਸ਼ੁਰੂ ਕਰਾਂਗੇ ਜੀ। ਜੇ ਤੇ ਆਪਣੇ ਪੇਰੈਂਟਸ ਜਿਹੜੇ ਨੇ ਆਪਣੇ ਬੱਚਿਆਂ ਨੂੰ ਸਮਝਾ ਲੈਂਦੇ ਨੇ, ਟੂ ਵੀਲਰ ਫੋਰ ਵੀਲਰ ਨਹੀਂ ਦੇ ਰਹੇ ਤੇ ਫਿਰ ਤੇ ਠੀਕ ਹੈ, ਜੇ ਨਹੀਂ ਤੇ ਫਿਰ ਜਿਹੜਾ ਸਾਡੇ ਦੇਖਣ ਵਿੱਚ ਆਏਗਾ ਤਾਂ ਉਹਦੇ ਖਿਲਾਫ ਫਿਰ ਆਪਾਂ ਕਾਰਵਾਈ ਵੀ ਕਰਾਂਗੇ ਜੀ। ਜਾਗਰੂਕ ਆਪਾਂ ਦੇਖੋ ਜੀ, ਸਕੂਲਾਂ ਦੇ ਵਿੱਚ ਜਾ ਕੇ ਤੇ ਬਾਲ ਵਿਕਾਸ ਵਿਭਾਗ ਦੇ ਉੱਪਰ ਡੀਸੀ ਸਾਹਿਬ ਦੀ ਟੀਮ ਵੀ ਹੈਗੀ ਹੈ ਦਫ਼ਤਰ ਦੀ, ਉਹ ਵੀ ਨਾਲ ਜਾ ਰਹੇ ਨੇ। ਸਕੂਲਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਸਕੂਲਾਂ 'ਚ ਡੇਲੀ ਜਾ ਕੇ ਆਪਾਂ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਜਿਹੜੇ ਬੱਚੇ ਆ ਉਹ ਬਿਲਕੁਲ ਹੀ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ। ਜਿਹੜਾ ਚਲਾਏਗਾ ਉਹ ਉਹਨਾਂ ਦੇ ਪੇਰੈਂਟਸ ਜਿਹੜੇ ਨੇ ਉਹ ਸੋਚ ਲੈਣ ਕਿ ਇਹ 25,000 ਰੁਪਏ ਜੁਰਮਾਨਾ ਤੇ 3 ਸਾਲ ਦੀ ਕੈਦ ਜਿਹੜੀ ਆ ਉਹਨੂੰ ਹੋਣੀ ਹੋਣੀ ਹੈ। ਇਹਦੇ ਵਾਸਤੇ ਆਪਾਂ ਸਕੂਲਾਂ ਦੇ ਵਿੱਚ ਸੈਮੀਨਾਰ ਜਿਹੜੇ ਲਾ ਰਹੇ ਹਾਂ ਤੇ ਬੱਚਿਆਂ ਨੂੰ ਅਵੇਅਰ ਕਰ ਰਹੇ ਹਾਂ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।